ਤੁਹਾਡੇ ਸਭ ਦੇ ਲਈ ਦੋ ਵੱਡੀਆਂ ਖਬਰਾਂ ਨੇ ਜਿਹੜੀਆਂ ਹਰ ਇੱਕ ਦੇ ਲਈ ਸੁਣਨੀਆਂ ਤੇ ਸਮਝਣੀਆਂ ਬਹੁਤ ਜ਼ਰੂਰੀ ਨੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਦੋ ਵੱਡੇ ਅਫਸਰਾਂ ਨੂੰ ਤਲਬ ਕੀਤਾ ਗਿਆ ਹੈ। ਦੋਵਾਂ ਤੇ ਵੱਡੀ ਕਾਰਵਾਈ ਹੋਈ ਹੈ। ਇੱਕ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਤੇ ਦੂਜੇ ਜਿਹੜੇ ਨੇ SSP, ਜ਼ਿਲ੍ਹਾ ਪੁਲਿਸ ਮੁਖੀ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਤੇ ਦੂਜੀ ਬਹੁਤ ਵੱਡੀ ਖਬਰ ਹੈ, ਲੋਕ ਤਾਕਤ ਦੀ ਇੱਕ ਬਹੁਤ ਵੱਡੀ ਜਿੱਤ ਹੋਈ ਹੈ। ਤੇ ਦੂਜੀ ਖਬਰ ਇਸ ਤੋਂ ਵੀ ਬਹੁਤ ਵੱਡੀ ਹੈ। ਲੋਕ ਤਾਕਤ ਦੀ, ਲੋਕ ਆਵਾਜ਼ ਦੀ ਇੱਕ ਬਹੁਤ ਵੱਡੀ ਜਿੱਤ ਹੋਈ ਹੈ। ਤੁਹਾਨੂੰ ਸੁਣ ਕੇ ਬਹੁਤ ਮਾਣ ਮਹਿਸੂਸ ਹੋਏਗਾ, ਕਿਉਂਕਿ ਤੁਸੀਂ ਵੀ ਜੋ ਚਾਹਿਆ ਉਹ ਹੋ ਗਿਆ। ਦੋਵੇਂ ਖਬਰਾਂ ਮੈਂ ਤੁਹਾਨੂੰ ਡਿਟੇਲ 'ਚ ਦੱਸਦਾ। ਆਪਣਾ ਕੀਮਤੀ ਵਿਚਾਰ ਕਮੈਂਟ ਅੱਜ ਜ਼ਰੂਰ ਲਿਖਿਓ। ਤੇ ਸਭ ਤੋਂ ਪਹਿਲਾਂ ਬੇਨਤੀ ਕਿ ਜੇ ਅਜੇ ਤੱਕ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਘੰਟੀ ਵਾਲਾ ਬਟਨ ਜਿਹੜਾ ਉਹਨੂੰ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਛੇਤੀ ਤੋਂ ਛੇਤੀ ਸਹੀ ਜਾਣਕਾਰੀ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਸਭ ਤੋਂ ਵੱਡੀ ਖਬਰ ਪਹਿਲੀ ਇਹ ਹੈ ਕਿ ਪੰਜਾਬ ਪੁਲਿਸ ਦੇ ਇੱਕ CP ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਤਲਬ ਕੀਤਾ ਗਿਆ ਤੇ ਦੂਜਾ ਮੋਹਾਲੀ ਜ਼ਿਲ੍ਹੇ ਦੇ ਜਿਹੜੇ SSP ਹੈ ਉਹਨਾਂ ਨੂੰ ਤਲਬ ਕੀਤਾ ਗਿਆ। ਤੇ ਤਲਬ ਕੀਤਾ ਹੈ SC commission ਨੇ। SC commission ਦੇ ਜਿਹੜੇ ਚੇਅਰਮੈਨ ਨੇ ਉਹਨਾਂ ਨੇ ਤਲਬ ਕੀਤਾ ਹੈ। ਮਾਮਲਾ ਕੀ? ਮਾਮਲਾ ਅਨੁਸੂਚਿਤ ਜਾਤੀ ਸ਼ਬਦ ਬੋਲਣ ਤੇ ਜਾਤੀ ਦੇ ਆਧਾਰਿਤ ਨੀਵਾਂ ਦਿਖਾਉਣ ਤੇ ਗਾਲਾਂ ਕੱਢਣ ਦਾ ਹੈ। ਦੋ ਅਲੱਗ-ਅਲੱਗ ਮਾਮਲੇ ਨੇ। ਇਸੇ ਕਰਕੇ ਇੱਕ ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਤੇ ਮੋਹਾਲੀ ਦੇ SSP ਨੂੰ ਤਲਬ ਕੀਤਾ ਗਿਆ। ਮਾਮਲੇ ਗੌਰ ਨਾਲ ਸੁਣਿਓ ਤੇ ਤੁਸੀਂ ਆਪਣਾ ਵਿਚਾਰ ਲਿਖਿਓ ਕਿ ਇਹ ਕੀ ਹੋ ਰਿਹਾ ਤੇ ਹੋਣਾ ਕੀ ਚਾਹੀਦਾ। ਪਹਿਲਾ ਮਾਮਲਾ, ਪਹਿਲਾ ਜਾਤੀ ਸੂਚਕ ਗਾਲਾਂ ਕੱਢਣ ਦਾ ਜਿਹੜਾ ਮਾਮਲਾ ਹੈ, ਉਹ ਫੋਰੈਂਸਿਕ ਸਾਇੰਸ ਲੈਬ ਦੀ ਜਿਹੜੀ ਸਹਾਇਕ ਡਾਇਰੈਕਟਰ ਔਰਤ ਹੈ ਸੰਦੀਪ ਕੌਰ, ਉਹਦੀ ਸ਼ਿਕਾਇਤ ਨਾਲ ਜੁੜਿਆ। ਕੁਝ ਟਾਈਮ ਪਹਿਲਾਂ ਜਿਹੜੀ ਸੰਦੀਪ ਕੌਰ ਸਹਾਇਕ ਡਾਇਰੈਕਟਰ ਫੋਰੈਂਸਿਕ ਲੈਬ ਹੈ, ਉਹਨੇ ਸ਼ਿਕਾਇਤ ਕੀਤੀ ਸੀ ਪੁਲਿਸ ਨੂੰ। ਸਭ ਤੋਂ ਪਹਿਲਾਂ ਉਹਨੇ ਕੀਤੀ ਸ਼ਿਕਾਇਤ, ਜਿਹਦੇ 'ਚ ਉਹਨੇ ਕਿਹਾ ਸੀ ਕਿ ਜਿਹੜੇ ਮਹਿਕਮੇ ਦੇ ਵਿੱਚ FSL forensic science lab 'ਚ ਮੈਂ ਸਹਾਇਕ ਡਾਇਰੈਕਟਰ ਹਾਂ, ਉਸੇ ਹੀ ਵਿਭਾਗ ਦੇ ਮੁੱਖ ਡਾਇਰੈਕਟਰ ਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਨੇ ਤੇ ਇਹਦੇ ਮੇਰੇ ਕੋਲ ਗਵਾਹ ਤੇ ਸਬੂਤ ਮੌਜੂਦ ਨੇ। ਤਾਂ ਉਸ ਦੇ ਉੱਪਰ ਜਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਉਸਨੇ ਜਿਹੜਾ SC commission ਹੈ ਉਹਨੂੰ ਸ਼ਿਕਾਇਤ ਕੀਤੀ ਸੀ। ਪਰ ਜਦੋਂ ਫਿਰ ਵੀ ਕੋਈ ਕਾਰਵਾਈ ਬਹੁਤੀ ਨਾ ਹੋਈ ਤਾਂ ਫਿਰ ਉਹ ਹਾਈ ਕੋਰਟ ਗਈ ਤੇ ਹਾਈ ਕੋਰਟ ਨੇ ਹੁਣ ਜਦ ਇਸ ਮਾਮਲੇ ਨੂੰ ਚੁੱਕਿਆ, ਉਠਾਇਆ, ਤਾਂ ਹੁਣ ਹਾਈ ਕੋਰਟ ਤੋਂ ਬਾਅਦ ਜਿਹੜਾ SC commission ਹੈ, ਉਹਨੇ ਜਿਹੜੇ ਮੋਹਾਲੀ ਦੇ SSP ਹੈ ਹਰਮਨਦੀਪ ਸਿੰਘ ਹੰਸ, ਉਹਨਾਂ ਨੂੰ ਤਲਬ ਕਰ ਲਿਆ ਤੇ ਕੱਲ੍ਹ ਨੂੰ, ਯਾਨੀ ਕੱਲ੍ਹ 4 ਤਰੀਕ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਕਿ ਨਿੱਜੀ ਤੌਰ ਤੇ ਪੇਸ਼ ਹੋ ਕੇ ਦੱਸੋ ਕਿ ਤੁਸੀਂ ਇਹਦੇ ਤੇ ਕਾਰਵਾਈ ਕਿਉਂ ਨਹੀਂ ਸੀ ਕੀਤੀ। ਭਾਵੇਂ ਕਿ ਸਵਾਲ ਤਾਂ ਇਹ ਵੀ ਹੈ ਕਿ ਪਹਿਲਾਂ SC commission ਨੇ ਵੀ ਇਸ ਮਾਮਲੇ ਨੂੰ ਉਸ ਤਰੀਕੇ ਨਾਲ ਕਿਉਂ ਨਹੀਂ ਉਠਾਇਆ ਜਿਵੇਂ ਚਾਹੀਦਾ ਸੀ। ਹੁਣ ਜਦੋਂ SC commission ਨੇ SSP ਨੂੰ ਕੱਲ੍ਹ ਨੂੰ ਤਲਬ ਕਰ ਲਿਆ, ਤਾਂ ਹੁਣ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਵੇਗਾ। ਮਾਮਲਾ ਵੀ ਬਹੁਤ ਵੱਡਾ ਹੈ ਤੇ ਗੰਭੀਰ ਹੈ। ਮਾਮਲਾ ਜਿਹੜਾ ਹੈ, ਉਹ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਨਾਲ ਜੁੜਿਆ। ਤੁਹਾਨੂੰ ਪਤਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਪਹਿਲਾ ਸਿਹਤ ਮੰਤਰੀ ਬਣਾਇਆ ਸੀ ਆਮ ਆਦਮੀ ਪਾਰਟੀ ਸਰਕਾਰ ਦਾ, ਵਿਜੇ ਸਿੰਗਲਾ, ਉਹਨੂੰ ਮੁੱਖ ਮੰਤਰੀ ਨੇ ਮੰਤਰੀ ਦੇ ਅਹੁਦੇ ਤੋਂ ਲਾਹਿਆ ਸੀ ਤੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਇਹਦੇ ਭ੍ਰਿਸ਼ਟਾਚਾਰ ਦੇ ਆਡੀਓ ਵੀਡੀਓ ਸਬੂਤ ਆਏ। ਤਾਂ ਉਸ ਤੋਂ ਬਾਅਦ ਉਹਦੇ ਨਾਲ ਜੁੜੀ ਇੱਕ ਜਿਹੜੀ ਰਿਕਾਰਡਿੰਗ ਸੀ, ਉਹ ਚੈੱਕ ਹੋਣ ਦੇ ਲਈ ਜਿਹੜੀ ਫੋਰੈਂਸਿਕ ਲੈਬ ਦੇ ਵਿੱਚ ਗਈ ਸੀ, ਤਾਂ ਉਸ ਤੋਂ ਬਾਅਦ ਉਹਦੀ ਸਹਾਇਕ ਡਾਇਰੈਕਟਰ ਡਾਕਟਰ ਸੰਦੀਪ ਕੌਰ ਨੇ ਉਹ ਜਦੋਂ ਸਾਰੀ ਰਿਕਾਰਡਿੰਗ ਦੀ ਛਾਣਬੀਣ ਕੀਤੀ, ਤਾਂ ਉਹਦੀ ਰਿਪੋਰਟ ਬਣਾ ਕੇ ਸੀਲਬੰਦ ਲਿਫਾਫੇ ਜਦੋਂ ਭੇਜਣੀ ਸੀ, ਤਾਂ ਉਹ ਸੰਦੀਪ ਕੌਰ ਦਾ ਇਹ ਦੋਸ਼ ਹੈ ਕਿ ਸਾਡੇ ਜਿਹੜੇ ਮੁੱਖ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਮੇਰੇ ਤੋਂ ਉਹ ਰਿਪੋਰਟ, ਸੀਲਬੰਦ ਰਿਪੋਰਟ ਪਲੱਸ ਮੋਹਰਾਂ ਮੰਗੀਆਂ ਜਿਹੜੀਆਂ ਮੈਂ ਉਹਦੇ ਤੇ ਲਾਈਆਂ ਸੀ। ਉਹ ਕਹਿੰਦੀ, ਜਦੋਂ ਮੈਂ ਉਹ ਦੇਣ ਤੋਂ ਇਨਕਾਰ ਕੀਤਾ ਤਾਂ ਫਿਰ ਉਹ ਮੇਰੇ ਨਾਲ ਲੜੇ ਝਗੜੇ ਔਰ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ। ਸੰਦੀਪ ਕੌਰ ਨੇ ਇਹ ਜਿਹੜੀ ਸ਼ਿਕਾਇਤ ਕੀਤੀ ਸੀ, ਹੁਣ ਇਸ ਮਾਮਲੇ ਤੇ ਇੱਕ ਤਾਂ ਜਾਤੀ ਸੂਚਕ ਮਾਮਲੇ ਤੇ ਕਾਰਵਾਈ ਕੋਈ ਨਾ ਹੋਈ ਤੇ ਇੱਕ ਬਾਅਦ ਚ ਸਾਰੀਆਂ ਰਿਪੋਰਟਾਂ ਦੇ ਆਧਾਰ ਤੇ ਪੁਲਿਸ ਨੇ ਅਦਾਲਤ ਦੇ ਵਿੱਚ ਉਹ ਜਿਹੜੇ ਸਿਹਤ ਮੰਤਰੀ ਸਾਹਿਬ ਜਿਨ੍ਹਾਂ ਤੇ ਦੋਸ਼ ਲਾਏ ਗਏ ਸੀ, ਉਹਨਾਂ ਨੂੰ ਕਲੀਨ ਚਿੱਟ ਦੇਤੀ ਤੇ ਇਹ ਕਹਿਤਾ ਸੀ ਵੀ ਇਹਦੇ ਖਿਲਾਫ ਕੋਈ ਵੀ ਸਬੂਤ ਨਹੀਂ ਪਾਇਆ ਗਿਆ। ਹੁਣ ਇਹ ਦੋਵੇਂ ਤਰ੍ਹਾਂ ਦੇ ਮਾਮਲੇ ਬਣਦੇ। ਪਹਿਲਾ ਕਿ ਕੀ ਸਵਾਲ ਇਹ ਹੈ ਕਿ ਕੀ ਜਿਹੜੀ ਉਹ ਰਿਕਾਰਡਿੰਗ ਦੀ ਰਿਪੋਰਟ ਬਣਾਈ ਗਈ ਸੀ, ਕੀ ਜਿਹੜੀ ਸਹਾਇਕ ਡਾਇਰੈਕਟਰ ਤੋਂ ਮੋਹਰਾਂ ਮੰਗਣ ਦੇ ਮਾਮਲੇ 'ਚ ਉਹਨੂੰ ਗਾਲਾਂ ਕੱਢੀਆਂ, ਕੀ ਉਸ ਰਿਪੋਰਟ ਦੇ ਵਿੱਚ ਕੋਈ ਛੇੜਛਾੜ ਕਰਨੀ ਸੀ ਜਾਂ ਛੇੜਛਾੜ ਕੀਤੀ ਗਈ ਹੋਵੇਗੀ? ਇਹ ਸਵਾਲ ਨੇ ਬਹੁਤ ਵੱਡੇ, ਕਿਉਂਕਿ ਮਾਮਲਾ ਮੰਤਰੀ ਨਾਲ ਸੰਬੰਧਿਤ ਹੈ ਤੇ ਮੰਤਰੀ ਨੂੰ ਬਾਅਦ 'ਚ ਕਲੀਨ ਚਿੱਟ ਦਿੱਤੀ ਗਈ ਹੈ ਪੁਲਿਸ ਵੱਲੋਂ ਅਦਾਲਤ ਦੇ ਵਿੱਚ, ਤਾਂ ਫਿਰ ਉਹ ਜਾਂਚ ਕਿੱਦਾਂ ਦੀ ਹੋਈ ਹੋਵੇਗੀ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਆਪ ਕਿਹਾ ਸੀ ਕਿ ਮੈਂ ਆਪ ਗਵਾਹ ਹਾਂ ਮੇਰੇ ਕੋਲ ਸਬੂਤ ਆਏ ਨੇ ਮੰਤਰੀ ਦੇ ਖਿਲਾਫ, ਮੇਰਾ ਹੀ ਮੰਤਰੀ ਹੈ, ਤੇ ਇਸੇ ਕਰਕੇ ਉਹਨਾਂ ਸਬੂਤਾਂ ਦੇ ਆਧਾਰ ਤੇ ਮੈਂ ਇਹਨੂੰ ਤੁਰੰਤ ਸਸਪੈਂਡ ਕਰਦਾ। ਬਾਅਦ ਚ ਉਹਨੂੰ ਕਲੀਨ ਚਿੱਟ ਮਿਲ ਗਈ। ਸਵਾਲ ਭਗਵੰਤ ਮਾਨ ਸਰਕਾਰ ਤੇ ਵੀ ਉੱਠ ਰਿਹਾ ਵੀ ਪਹਿਲਾਂ ਜਿਹੜੇ ਸਬੂਤ ਭਗਵੰਤ ਮਾਨ ਸਾਹਿਬ ਨੂੰ ਮਿਲੇ, ਜਿਹਦੇ ਆਧਾਰ ਤੇ ਉਹਨੂੰ ਮੰਤਰੀ ਤੋਂ ਲਾਹਿਆ ਗਿਆ ਸੀ, ਉਹ ਸਬੂਤ ਅਦਾਲਤ 'ਚ ਉਸੇ ਰੂਪ 'ਚ ਪੇਸ਼ ਕਿਉਂ ਨਹੀਂ ਕੀਤੇ ਗਏ? ਸਵਾਲ ਵੱਡਾ ਹੈ ਨਾ। ਹੁਣ ਉਹ ਜਿਹੜੀ ਮਹਿਲਾ ਸਹਾਇਕ ਡਾਇਰੈਕਟਰ ਹੈ, ਉਹਨੇ ਸ਼ਿਕਾਇਤ ਕੀਤੀ, ਪੁਲਿਸ ਨੇ ਕਾਰਵਾਈ ਕਿਉਂ ਨਹੀਂ ਉਦੋਂ ਦੀ ਕੀਤੀ? ਕਈ ਮਹੀਨੇ ਹੋ ਗਏ ਸ਼ਿਕਾਇਤ ਕੀਤੀ ਨੂੰ, ਸਵਾਲ ਵੱਡਾ ਹੈ। ਉਹ ਮਹਿਲਾ ਸਹਾਇਕ ਡਾਇਰੈਕਟਰ ਜਿਹੜੀ ਕਹਿੰਦੀ ਮੈਂ SC commission ਨੂੰ ਵੀ ਪਹਿਲਾਂ ਸ਼ਿਕਾਇਤ ਕੀਤੀ ਸੀ, SC commission ਇੰਨਾ ਦੇਰ ਕਿਉਂ ਕਰ ਗਿਆ? ਸਵਾਲ ਤਾਂ ਇਹ ਵੀ ਹੈ। ਹੁਣ ਮਾਮਲਾ ਹਾਈ ਕੋਰਟ ਦੇ ਵਿੱਚ, ਉਹ ਮਹਿਲਾ ਸਹਾਇਕ ਡਾਇਰੈਕਟਰ ਨੂੰ ਕਿਉਂ ਲੈ ਕੇ ਜਾਣਾ ਪਿਆ? ਪਹਿਲੀ ਗੱਲ ਤਾਂ ਭਰਾਵੋ, ਆਪਣੇ ਦੇਸ਼ ਦੇ ਵਿੱਚ ਜਿਹੜਾ ਜਾਤੀਵਾਦ ਹੈ, ਉਹ ਬਹੁਤ ਗੰਦੀ ਬੁਰਾਈ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਜ਼ੋਰ ਲਾਇਆ ਜਾਤਾਂ ਚੋਂ ਕੱਢਣ ਲਈ, ਪਰ ਆਪਾਂ ਨਿਕਲੇ ਅਜੇ ਚੰਗੀ ਤਰ੍ਹਾਂ ਨਹੀਂ। ਸਾਡੇ ਦਿਮਾਗਾਂ 'ਚ ਜਾਤਾਂ ਗੋਤਾਂ ਦੀ ਪੂਛ ਕਿਤੇ ਨਾ ਕਿਤੇ ਕੁਰਬਲ ਕੁਰਬਲ ਕਰਦੀ ਹੈ। ਹੁਣ ਅਗਲਾ ਮਾਮਲਾ, ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਜਿਨ੍ਹਾਂ ਦਾ ਨਾਂ ਗੁਰਪ੍ਰੀਤ ਸਿੰਘ ਭੁੱਲਰ, ਤੁਸੀਂ ਆਮ ਹੀ ਉਹਨਾਂ ਨੂੰ ਕਿੰਨੀਆਂ ਪ੍ਰੈਸ ਕਾਨਫਰੰਸਾਂ 'ਚ ਦੇਖਦੇ ਹੋ, ਉਹਨਾਂ ਨੂੰ ਵੀ ਕੱਲ੍ਹ ਨੂੰ ਹੀ ਤਲਬ ਕੀਤਾ ਗਿਆ। ਉਹ ਮਾਮਲਾ, ਇੱਕ ਔਰਤ ਪਰਮਜੀਤ ਕੌਰ ਨੇ ਸ਼ਿਕਾਇਤ ਕੀਤੀ ਹੋਈ ਸੀ ਵਾਹਵਾ ਟਾਈਮ ਪਹਿਲਾਂ ਦੀ, ਜਿਹਦੇ ਤੇ ਕਾਰਵਾਈ ਨਹੀਂ ਹੋਈ, ਤਾਂ ਫਿਰ ਉਹਨੇ SC commission ਨੂੰ ਸ਼ਿਕਾਇਤ ਦਿੱਤੀ ਹੋਈ ਹੈ ਤੇ SC commission ਨੇ ਉਹਨੇ SSP, sorry, police commissioner ਨੂੰ ਤਲਬ ਕੀਤਾ ਹੈ। ਉਹ ਔਰਤ ਨੇ ਸ਼ਿਕਾਇਤ ਕੀਤੀ ਸੀ ਕਿ ਕੋਈ ਵਿਅਕਤੀ ਹੈ, ਉਹਨੇ ਮੈਨੂੰ ਜਾਤੀ ਸੂਚਕ ਗਾਲਾਂ ਵੀ ਕੱਢੀਆਂ ਨੇ ਛੋਟੀ ਜਾਤੀ ਦੇ ਆਧਾਰ ਤੇ, ਤੇ ਨਾਲ ਹੀ ਮੇਰੇ ਉੱਪਰ ਕਈ ਤਰ੍ਹਾਂ ਦੇ ਗਲਤ ਕਮੈਂਟ ਕੀਤੇ ਜਦੋਂ ਮੈਂ ਘਰੋਂ ਕੰਮ ਜਾਂਦੀ ਹਾਂ, ਤੇ ਮੇਰੀ ਜਾਂਦੀ ਆਉਂਦੀ ਦੀਆਂ ਵੀਡੀਓ ਵੀ ਬਣਾਉਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਇਸ ਮਾਮਲੇ 'ਚ ਜਿਹੜਾ SC commission ਹੈ, ਉਹਨੇ ਜਿਹੜਾ ਪੁਲਿਸ ਕਮਿਸ਼ਨਰ ਹੈ, ਉਹਨੂੰ ਤਲਬ ਕੀਤਾ ਕਿ ਇੱਥੇ ਆ ਕੇ ਦੱਸੋ ਵੀ ਕਾਰਵਾਈ ਉਹਦੀ ਸ਼ਿਕਾਇਤ ਤੇ ਕੀ ਹੋਈ ਆ ਤੇ ਕੀ ਨਹੀਂ ਹੋਈ, ਤੇ ਜੇ ਨਹੀਂ ਹੋਈ ਤੇ ਕਿਉਂ ਨਹੀਂ ਹੋਈ। ਹੁਣ ਤੁਸੀਂ ਦੱਸੋ, ਇਹਨਾਂ ਦੋ ਮਾਮਲਿਆਂ 'ਚ ਕਾਰਵਾਈ ਕਿਉਂ ਨਹੀਂ ਹੋਈ ਹੋਊਗੀ? ਮੈਂ ਇੱਥੇ ਇੱਕ ਗੱਲ ਹੀ ਕਹੂੰਗਾ ਪਿਆਰਿਓ, ਗੱਲ ਸਾਰੀ ਇਹ ਆ, ਤਕੜੇ ਦਾ ਸੱਤੀ ਵੀ ਹੀ 100 ਹੁੰਦਾ ਤੇ ਮਾੜੇ ਦੀ ਇੱਥੇ ਕੌਣ ਸੁਣਦਾ? ਤੇ ਜ਼ਿਆਦਾਤਰ ਉਹਨਾਂ ਲੋਕਾਂ ਦੀਆਂ ਇਹ ਸ਼ਿਕਾਇਤਾਂ ਨੇ ਜਿਨ੍ਹਾਂ ਨੂੰ SC category 'ਚ ਰੱਖਿਆ ਜਾਂਦਾ। ਸਾਡੇ ਸਮਾਜ ਦੇ ਵਿੱਚ ਜਾਤੀਵਾਦ ਬੜੇ ਲੰਬੇ ਟਾਈਮ ਤੋਂ ਹੈ ਤੇ ਕੁਝ ਲੋਕਾਂ ਦੇ ਦਿਮਾਗਾਂ ਦੇ ਵਿੱਚ ਵੱਡੀ ਜਾਤੀ ਵੱਡੀ ਜਾਤੀ ਵਾਲੀ ਜਿਹੜੀ ਗਲਤ ਸੋਚ ਹੈ, ਉਹਦੇ ਤਹਿਤ ਉਹ ਅਜਿਹੀਆਂ ਗਲਤ ਹਰਕਤਾਂ ਕਰ ਦਿੰਦੇ ਨੇ, ਕਿਸੇ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਨੇ, ਜਦੋਂ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਪਰ ਜਿਨ੍ਹਾਂ ਦੇ ਅੰਦਰ ਗੰਦ ਜਾਤੀਵਾਦ ਦਾ ਦਿਮਾਗਾਂ 'ਚ ਭਰਿਆ, ਉਹਨਾਂ ਨੂੰ ਇਹ ਗੱਲਾਂ ਅਸਰ ਨਹੀਂ ਕਰਦੀਆਂ। ਹੁਣ ਦੇਖਣਾ ਹੈ ਕਿ ਕੱਲ੍ਹ ਨੂੰ ਐਸਸੀ ਕਮਿਸ਼ਨ ਦੇ ਕੋਲ SSP Mohali ਕੀ ਰਿਪੋਰਟ ਪੇਸ਼ ਕਰਦੇ ਨੇ ਤੇ ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਨੇ ਅੰਮ੍ਰਿਤਸਰ ਦੇ, ਉਹ ਕੀ ਰਿਪੋਰਟ ਪੇਸ਼ ਕਰਦੇ। ਫਿਲਹਾਲ ਆਪਾਂ ਕੁਝ ਵੀ ਗਲਤ ਠੀਕ ਇੱਥੇ ਨਹੀਂ ਕਹਿ ਸਕਦੇ ਵੀ ਗਲਤ ਕੀ ਹੈ ਤੇ ਠੀਕ ਕੀ ਹੈ, ਇਹ ਹੁਣ ਅੱਗੇ ਅਗਲੀ ਜਾਣਕਾਰੀ ਤੋਂ ਬਾਅਦ ਪਤਾ ਲੱਗੇ। ਅਗਲੀ ਜਿਹੜੀ ਇੱਕ ਵੱਡੀ ਖਬਰ ਹੈ, ਪਿਛਲੇ ਦਿਨੀਂ ਦੋ ਜਿਹੜੇ ਇੱਕ ਡਰਾਈਵਰ ਤੇ ਕੰਡਕਟਰ ਪਾਤੜਾਂ ਨਿਆਲ ਦੇ, ਉਹਨਾਂ ਨੇ ਵੀਡੀਓ ਬਣਾ ਕੇ ਆਤਮ ਹੱਤਿਆ ਕੀਤੀ ਸੀ, ਤੁਹਾਨੂੰ ਪਤਾ ਹੋਣਾ ਸਾਰਿਆਂ ਨੂੰ, ਜਿਹਦੇ 'ਚ ਉਹਨਾਂ ਨੇ ਦੋਸ਼ ਲਾਏ ਸੀ ਕਿ ਸਾਡੇ ਜਿਹੜਾ ਟਰੱਕ ਮਾਲਕ ਹੈ, ਉਹਨੇ ਸਾਡੇ ਤੇ ਝੂਠਾ ਦੋਸ਼ ਚੋਰੀ ਦਾ ਲਾ ਕੇ ਸਾਨੂੰ ਬੜਾ ਕੁੱਟਿਆ, ਬੜਾ ਜਲੀਲ ਕੀਤਾ, ਅਸੀਂ ਕੋਈ ਚੋਰੀ ਨਹੀਂ ਕੀਤੀ ਉਹਦੀ, ਤੇ ਹੁਣ ਅਸੀਂ ਆਤਮ ਹੱਤਿਆ ਕਰਨ ਲੱਗੇ ਹਾਂ ਕਿਉਂਕਿ ਸਾਡੇ ਤੇ ਗੰਦਾ ਦੋਸ਼ ਉਹਨੇ ਲਾਇਆ। ਤੇ ਵੀਡੀਓ ਬਣਾ ਕੇ ਗਏ ਸੀ। ਅੱਜ ਇੱਕ ਬਹੁਤ ਵੱਡਾ ਫੈਸਲਾ ਆਇਆ। ਉਸ ਦਿਨ ਤੋਂ ਆਪਾਂ ਵੀ ਤਿੰਨ ਚਾਰ ਵਾਰ ਚੈਨਲ ਤੇ ਬੋਲ ਚੁੱਕੇ ਹਾਂ। ਹੋਰ ਵੀ ਕਈ ਸਾਰੇ ਲੋਕਾਂ ਨੇ, ਇਨਸਾਫ ਪਸੰਦ ਆਵਾਜ਼ਾਂ ਨੇ ਕਿਹਾ ਕਿ ਸਰਕਾਰ ਨਿਆਂ ਕਰੇ, ਸਰਕਾਰ ਇਨਸਾਫ ਕਰੇ। ਉਹ ਜਿਹੜੇ ਦੋ ਵਿਅਕਤੀ ਦੁਖੀ ਹੋ ਕੇ ਆਤਮ ਹੱਤਿਆ ਕਰ ਗਏ, ਉਹਨਾਂ ਦੇ ਮਾਮਲੇ 'ਚ ਨਿਆਂ ਹੋਣਾ ਚਾਹੀਦਾ। ਤਾਂ ਫਿਰ ਅੱਜ ਪੁਲਿਸ ਨੇ ਉਹਨਾਂ ਦੋਨਾਂ ਦੇ ਪੁੱਤਰਾਂ ਨੂੰ, ਬੱਚਿਆਂ ਨੂੰ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਤੇ ਅੱਜ ਜਿਹੜੇ ਪੁਲਿਸ ਅਫਸਰ ਐਸਪੀ ਨੇ, ਉਹ ਉਹਨਾਂ ਦੇ ਜਿਹੜੇ ਜੁਆਇਨਿੰਗ ਪੱਤਰ ਨੇ ਨੌਕਰੀ ਦੇ, ਉਹ ਲੈ ਕੇ ਗਏ ਨੇ। ਐਸਪੀ ਨੇ ਉੱਥੇ ਲੋਕਾਂ ਦੇ ਇਕੱਠ 'ਚ ਇਹ ਦੱਸਿਆ ਕਿ ਜਿਹੜੇ ਡੀਜੀਪੀ ਸਾਹਿਬ, ਪੁਲਿਸ ਮੁਖੀ ਸਾਹਿਬ ਨੇ, ਉਹਨਾਂ ਨੇ ਇਹਨਾਂ ਨੂੰ ਨੌਕਰੀ ਦੇਣ ਦੀ ਪ੍ਰਵਾਨਗੀ ਦਿੱਤੀ ਹੈ ਤੇ ਦੋਨਾਂ ਦੀ ਪ੍ਰਵਾਨਗੀ ਦੇ ਲੈਟਰ ਮੈਂ ਲੈ ਕੇ ਆਇਆ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ। ਦੇਖੋ, ਉਹ ਜਿਹੜਾ ਮਾਮਲਾ ਹੈਗਾ, ਤੁਹਾਨੂੰ ਕੀ ਲੱਗਦਾ ਹੈ ਉਹਨਾਂ ਨੇ ਚੋਰੀ ਕੀਤੀ ਹੋਣੀ ਹੈ? ਤੁਹਾਡੇ ਚੋਂ ਬਹੁਤ ਸਾਰੇ ਭੈਣਾਂ ਭਰਾ ਹੈ ਜਿਹੜੇ ਵੀਡੀਓ ਵੇਖਣ ਸਾਰ ਭਾਂਪ ਗਏ ਸੀ ਵੀ ਇਹਨਾਂ ਨੇ ਵਾਕਿਆ ਹੀ ਚੋਰੀ ਨਹੀਂ ਕੀਤੀ, ਜਿੰਨੇ ਦਾਅਵੇ ਨਾਲ ਉਹ ਕਹਿ ਰਹੇ ਆ। ਔਰ ਉਹ ਕਹਿੰਦੇ ਕਿ ਸਾਨੂੰ ਹੁਣ ਬੇਇੱਜ਼ਤੀ ਬਹੁਤ ਮਹਿਸੂਸ ਹੋ ਰਹੀ ਕਿ ਸਾਡੇ ਤੇ ਗੰਦਾ ਦੋਸ਼ ਲਾ ਕੇ ਸਾਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਜੇ ਉਹ ਚੋਰੀ ਕਰਨ ਦੇ ਆਦੀ ਹੁੰਦੇ ਤਾਂ ਉਹਨਾਂ ਦੀ ਜ਼ਮੀਰ ਉਹਨਾਂ ਨੂੰ ਆਤਮ ਹੱਤਿਆ ਨਾ ਕਰੋ। ਬੇਸ਼ਰਮ ਬੰਦਾ ਨਹੀਂ ਆਤਮ ਹੱਤਿਆ ਕਰਦਾ, ਉਹ ਤਾਂ ਹੋਰ ਗਾਂਹ ਤੋਂ ਹੋਰ ਚੋਰੀ ਕਰਦਾ। ਬੜੇ ਇੱਥੇ ਗੰਦੀ ਸੋਚ ਵਾਲੇ ਜਿਹੜੇ ਚੋਰ ਫੜੇ ਜਾਂਦੇ ਆ, ਭਾਵੇਂ ਬੰਨ੍ਹ ਕੇ ਕੁੱਟ ਕੇ ਵੀਡੀਓ ਬਣਾ ਦਿਓ, ਉਹਨਾਂ ਤੇ ਨਹੀਂ ਅਸਰ ਹੁੰਦਾ। ਸੋ ਤੁਹਾਡੀ ਸਾਰਿਆਂ ਦੀ ਇੱਛਾ ਸੀ ਵੀ ਯਾਰ ਇਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤਾਂ ਬਾਕੀ ਇਨਸਾਫ ਤਾਂ ਤਦ ਮਿਲੇਗਾ ਜੇ ਉਹਨਾਂ ਜਿਹੜਾ ਉਹ ਪੁਲਿਸ ਵਾਲਾ ਟਰੱਕ ਮਾਲਕ ਸੀ, ਉਹਦੇ ਤੇ ਕਾਰਵਾਈ ਹੋ ਕੇ ਉਹ ਅੰਦਰ ਜਾਏ। ਪਰ ਜਿਹੜੀ ਨੌਕਰੀ ਦਿੱਤੀ ਗਈ ਉਹਨਾਂ ਦੇ ਪਰਿਵਾਰਾਂ ਚੋਂ ਇੱਕ ਇੱਕ ਜੀ ਨੂੰ ਪੰਜਾਬ ਪੁਲਿਸ ਦੇ ਵਿੱਚ, ਉਹ ਵਧੀਆ ਹੋਇਆ, ਉਹ ਚੰਗਾ ਹੋਇਆ, ਪਰ ਹੋਇਆ ਲੋਕ ਆਵਾਜ਼ ਦੇ ਉੱਠਣ ਕਰਕੇ। ਜੇ ਲੋਕ ਆਵਾਜ਼ ਨਾ ਉੱਠਦੀ, ਤੁਸੀਂ ਸਾਰੇ ਡਿਮਾਂਡ ਨਾ ਕਰਦੇ, ਤਾਂ ਕੱਖ ਨਹੀਂ ਸੀ ਹੋਣਾ, ਕੋਈ ਨੌਕਰੀ ਨਹੀਂ ਮਿਲਣੀ ਸੀ, ਕੁਝ ਨਹੀਂ ਸੀ ਹੋਣਾ। ਸੋ ਜਿਹੜਾ ਕੁਝ ਵੀ ਇਹ ਅੱਜ ਫੈਸਲਾ ਆਇਆ, ਇਹ ਲੋਕ ਆਵਾਜ਼ ਦੀ ਜਿੱਤ ਕਹੀ ਜਾ ਸਕਦੀ ਹੈ, ਪਰ ਬੜੀ ਦਰਦਨਾਕ ਮੌਤ ਉਹਨਾਂ ਦੋਨਾਂ ਭਰਾਵਾਂ ਦੀ ਹੋਈ ਹੈ। ਉਹਦੇ ਤੇ ਇਨਸਾਫ ਅਸਲ 'ਚ ਉਦੋਂ ਮਿਲੇਗਾ ਜਿਹੜੇ ਬੰਦੇ ਨੇ ਉਹਨਾਂ ਤੇ ਝੂਠਾ ਦੋਸ਼ ਲਾਇਆ, ਜਦੋਂ ਤੱਕ ਉਹਨੂੰ ਸਜ਼ਾ ਮਿਲੇਗੀ, ਉਦੋਂ ਹੀ ਉਹਨਾਂ ਪਰਿਵਾਰਾਂ ਨੂੰ ਅਸਲੀ ਇਨਸਾਫ ਮਿਲੇਗਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖੋ। ਉਧਰ ਅੱਜ ਪੁਲਿਸ ਨੇ ਦੋ ਇਨਕਾਊਂਟਰ ਕਰਨ ਦਾ ਦਾਅਵਾ ਕੀਤਾ। ਇੱਕ ਮੰਡੀ ਅਰਨੀ ਵਾਲਾ 'ਚ ਪੁਲਿਸ ਨੇ ਦਾਅਵਾ ਕੀਤਾ ਐਨਕਾਊਂਟਰ ਕਰਨ ਦਾ। ਪੁਲਿਸ ਨੇ ਕਿਹਾ ਕਿ ਸਾਨੂੰ ਭਾਲ ਸੀ ਔਰ ਉਹ ਵਿਅਕਤੀ ਨੂੰ ਜਦ ਅਸੀਂ ਫੜਨ ਲੱਗੇ ਤਾਂ ਉਹਨੇ ਅੱਗੋਂ ਪੁਲਿਸ ਦੇ ਨਾਲ ਹੀ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਪੁਲਿਸ ਨੇ ਗੋਲੀ ਚਲਾਈ ਤੇ ਰੋਜ਼ਾਨਾ ਜਿਵੇਂ ਪੁਲਿਸ ਦੱਸਦੀ ਹੈ, ਅੱਜ ਫਿਰ ਉਹਦੀ ਲੱਤ 'ਚ ਗੋਲੀ ਮਾਰੀ। ਇਸੇ ਤਰ੍ਹਾਂ ਇੱਕ ਐਨਕਾਊਂਟਰ ਅੰਮ੍ਰਿਤਸਰ ਦੇ ਵਿੱਚ ਹੋਇਆ, ਦੋ ਐਨਕਾਊਂਟਰ ਅੱਜ ਕੀਤੇ ਗਏ। ਪਰ ਦੂਜੇ ਹੀ ਪਾਸੇ ਇੱਕ ਹੋਰ ਵੱਡੀ ਖਬਰ, ਫਰੀਦਕੋਟ ਦੇ ਵਿੱਚ ਝੂਠਾ ਪੁਲਿਸ ਐਨਕਾਊਂਟਰ ਹੋਣ ਕਰਕੇ ਛੇ ਵਿਅਕਤੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਅਦਾਲਤ ਦੇ ਵਿੱਚ। ਅਦਾਲਤ ਨੇ ਉਹਨਾਂ ਨੂੰ ਦੋਸ਼ੀ ਗਰਦਾਨਤਾ। ਆ 2 ਦਿਨ ਪਹਿਲਾਂ ਪੰਜ ਵੱਡੇ ਪੁਲਿਸ ਅਫਸਰ, ਜਿਨ੍ਹਾਂ 'ਚ ਇੱਕ SSP, ਇੱਕ DSP ਤੇ ਤਿੰਨ ਇੰਸਪੈਕਟਰ, ਜਿਨ੍ਹਾਂ ਨੂੰ ਅਦਾਲਤ ਨੇ ਝੂਠਾ ਪੁਲਿਸ ਐਨਕਾਊਂਟਰ ਕਰਨ ਦਾ ਦੋਸ਼ੀ ਸਿੱਧ ਕੀਤਾ, ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਅੱਜ। ਤੇ ਉਧਰ ਫਰੀਦਕੋਟ ਦੀ ਅਦਾਲਤ ਨੇ 2016 ਦੇ ਵਿੱਚ ਇੱਕ ਮੁੰਡੇ ਦਾ ਪੁਲਿਸ ਐਨਕਾਊਂਟਰ ਕਰਨ ਕਰਕੇ ਕੁੱਲ ਛੇ ਜਣਿਆਂ ਨੂੰ ਅੱਜ ਦੋਸ਼ੀ ਠਹਿਰਾ ਦਿੱਤਾ। ਇਸੇ ਕਰਕੇ ਜਿਹੜੇ ਪੁਲਿਸ ਐਨਕਾਊਂਟਰ ਹੋ ਰਹੇ ਨੇ, ਇਹਨਾਂ ਦੇ ਉੱਪਰ ਲੋਕਾਂ ਨੂੰ ਬਹੁਤਾ ਭਰੋਸਾ ਨਹੀਂ। ਲੋਕ ਕਹਿੰਦੇ ਨੇ ਕਿ ਜ਼ਿਆਦਾਤਰ ਪੁਲਿਸ ਐਨਕਾਊਂਟਰ ਝੂਠੇ ਹੁੰਦੇ। ਪਿਛਲੇ 6 ਮਹੀਨਿਆਂ ਦੇ ਵਿੱਚ ਦਰਜਨਾਂ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ ਸਜ਼ਾਵਾਂ ਹੋਈਆਂ ਪੁਲਿਸ ਅਫਸਰਾਂ ਨੂੰ, ਤੇ ਸਜ਼ਾਵਾਂ ਵੀ ਛੋਟੀਆਂ ਨਹੀਂ, 10-10 ਸਾਲ ਦੀਆਂ ਹੋਈਆਂ, ਔਰ ਇੱਕ ਕੇਸ 'ਚ ਨਹੀਂ, ਦਰਜਨਾਂ ਕੇਸਾਂ ਦੇ ਵਿੱਚ। ਤੇ ਅੱਜ ਜਿਹੜੇ ਪੁਲਿਸ ਐਨਕਾਊਂਟਰ ਹੋ ਰਹੇ ਨੇ, ਉਹਨਾਂ ਨੂੰ ਵੀ ਅਦਾਲਤਾਂ 'ਚ ਚੈਲੰਜ ਕੀਤਾ ਜਾ ਰਿਹਾ। ਆਉਣ ਵਾਲਾ ਟਾਈਮ ਇਹ ਦੱਸੇਗਾ ਕਿ ਕੀ ਜਿਹੜੇ ਪੁਲਿਸ ਐਨਕਾਊਂਟਰ ਹੁਣ ਕੀਤੇ ਜਾ ਰਹੇ ਨੇ, ਉਹ ਸੱਚੇ ਨੇ ਕਿ ਜਾਂ ਫਿਰ ਫੇਕ ਨੇ, ਇਹ ਤਾਂ ਪੜਤਾਲ ਦੱਸੇਗੀ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ ਪਿਆਰਿਓ।